ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਜਾਂਦਾ ਵਾ। ਇਹਦੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੋ ਜਾਂਦੀ ਆ। ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਆ ਜਾਂਦਾ ਤੇ ਦੂਜੇ ਪਾਸੇ ਮਿੱਤਰੋ ਪਿੰਡ ਆ ਜਾਂਦਾ ਵਾ ਮਾਹਲਾ ਕਲਾਂ ਮੋਗੇ ਜ਼ਿਲ੍ਹੇ ਦਾ। ਤੇ ਆਪਾਂ ਬਾਈ ਧੂੜਕੋਟ ਪਿੰਡ ਦੇ ਵਿੱਚ ਜਾਣੇ ਪਹਿਚਾਣੇ ਚਿਹਰੇ ਦੇ ਕੋਲ ਆ। ਅੱਜ ਬਾਈ ਦੇ ਕੋਲ ਤਿੰਨ ਜਾਨਵਰ ਆ ਮਿੱਤਰੋ। ਆਜੋ ਕਰਦੇ ਬਾਈ ਦੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਵੀਰੇ ਠੀਕ ਠਾਕ ਆ?
ਹਾਂ ਹਾਂ ਵਧੀਆ।
ਚੰਦਰਿਆ ਦੋ ਤਿੰਨਾਂ ਬਾਅਦ ਹੀ ਲੋਪ ਹੋ ਜਾਂਦਾ, ਕੀ ਕਰ ਕਿ ਐਂ ਵੇਚਣ ਲੱਗੇ?
ਆ ਕੰਮ ਕਾਰ ਝੋਨੇ ਦਾ ਕਰਕੇ ਸੀ।
ਝੋਨਾ ਲਾਈ ਬਾਬਾ ਵੰਡ ਲਾਇਆ ਤੁਸੀਂ?
ਹਾਂ ਹੁਣ ਥੋੜਾ। ਹਾਂ ਹਾਂ
ਚਲੋ ਸ਼ੁਕਰ ਹੈ। ਅੱਛਾ, ਦੂਜੇ ਜਾਨਵਰ ਠੀਕ ਆ ਸਾਰੇ?
ਹਾਂ ਹਾਂ ਵਧੀਆ ਵਧੀਆ।
ਚਲੋ ਕਿਰਪਾ ਹੋਈ ਤਾਂ ਕੋਈ ਪ੍ਰੋਬਲਮ ਤਾਂ ਨਹੀਂ ਨਾ?
ਨਹੀਂ ਨਹੀਂ ਨਹੀਂ।
ਚਲੋ ਸ਼ੁਕਰ। ਅੱਛਾ, ਇਹਦੀ ਤਾਂ ਦੱਸੀ ਬਈ ਮੈਨੂੰ ਝੋਟੀ ਬਾਰੇ ਪਹਿਲਾਂ।
ਇਹ ਮੱਝ ਤੀਜਾ ਸੂਆ, ਨੌ ਕਿਲੋ ਦੁੱਧ ਆ ਤੇ ਡੂਢ ਮਹੀਨੇ ਦੀ ਸੂਈ ਆ।
ਠੀਕ ਆ। ਹਾਂ, ਠੀਕ ਹੈ। ਬੱਚਾ ਵੀਰੇ?
ਤੇ ਹਾਂ ਕੱਟਾ ਇਹਦਾ ਮਰ ਗਿਆ।
ਤੇ ਮਿਲਦੀ ਕਿਵੇਂ ਆ ਵੀਰੇ?
ਮਿਲਦੀ ਬਸ ਇਹਨੂੰ ਪਹਾੜਾ ਸਿੱਟੋ ਤੇ ਕੋਈ ਟੈਨਸ਼ਨ ਨਹੀਂ ਬਾਲੇ ਪੱਠਿਆਂ।
ਅੱਛਾ, ਜੇ ਕੋਈ ਚੱਲ ਕੇ ਆ ਜਾਵੇ ਮਿਲੂਗੀ ਦੋਵੇਂ ਟਾਈਮ ਹੀ?
ਹਾਂ ਹਾਂ ਕੋਈ ਚੱਕਰ ਨਹੀਂ, ਇਹਨੂੰ ਕੋਈ ਨਿੰਦ ਵਿਚਾਰ ਨਹੀਂ ਕੋਈ।
ਆਪਾਂ ਚਵਾਵਾਂਗੇ ਹੈ।
ਹਾਂ ਹਾਂ ਯਾਰ ਚੋ ਕੇ ਲੈ ਜੇ।
ਠੀਕ ਹੈ। ਤੇ ਸੀ ਚੋਣ ਚਾਣ ਚੰਗਾ ਲੱਗਾ ਵੀਰੇ?
ਮੈਂ ਕਹਿੰਦਾ ਵਧੀਆ ਇੱਕ ਨੰਬਰ ਆ ਜੀ। ਹਾਂ
ਅੱਛਾ, ਸੀਰੇ ਬਈ ਕਿੰਨੇ ਦੀ ਦੇ ਦਈਏ ਧੀਰੇ ਬਈ? ਸੱਚ
ਇਹਦਾ ਲੈਣ ਦੇਣ ਛਿਹੱਤਰ ਹਜ਼ਾਰ ਰੁਪਈਆ।
ਐਂ ਕਾਹਤੋਂ ਕਰਦਾ ਅੱਡਣ ਵਾਲੀ ਗੱਲ
ਮਾੜਾ ਮੋਟਾ ਕੋਈ ਨਹੀਂ ਆਪਾਂ ਕਰਦੇ ਹਾਂ ਹਾਂ ਕਰ।
ਕਰ ਦੇਂਗੇ ਨਾ, ਪਰ ਤੂੰ ਮੇਰਾ ਭਰਾ ਤੇਰੇ ਰੇਟ ਜਾਇਜ਼ ਹੁੰਦੇ ਆ।
ਹਾਂ ਆਪਾਂ ਉਹਨਾਂ ਕੀ ਮੰਗਦੇ।
ਦੁੱਧ ਕਿੰਨਾ ਇਸ ਟਾਈਮ ਤਿਆਰ ਆ ਬਾਈ?
ਨੌ ਕਿਲੋ ਜਿਹੜਾ ਮਰਜ਼ੀ ਤੋਲ ਕੇ ਲੈ ਜੇ।
ਨੌ ਕਿਲੋ ਹੈ।
ਹਾਂ ਹਾਂ ਥੋੜਾ ਜਿਹਾ ਬਾਈ ਤੋਂ ਡਰਦੀ।
ਅੱਛਾ, ਇਹ ਡਰਦੀ ਆ ਥੋੜਾ ਜਿਹਾ ਨਾ ਆਪਣੇ ਤੋਂ। ਹਾਂ, ਉਹ ਨਾ ਹੀ ਤੋਰੀਏ ਨਾ ਇਹਨੂੰ ਹਨਾ।
ਹਾਂ ਹਾਂ ਰਹਿਣ ਦੇ ਤੂੰ।
ਠੀਕ ਆ। ਅੱਛਾ, ਦੋ ਨੰਬਰ ਤੇ ਗਾਂ ਜਿਹੜੀ ਬਾਈ?
ਇਹ ਦੋ ਨੰਬਰ ਤੇ ਜਿਹੜੀ ਗਾਂ ਇਹ ਘੱਟੋ ਘੱਟ ਪੰਜਾਂ ਮਹੀਨੇ ਸੂਈ ਦੱਸਿਆ ਮਾਲਕਾਂ ਨੇ।
ਠੀਕ ਆ ਵੀਰੇ।
ਹਾਂ ਤੇ ਬਣੀ ਵੀ ਹੈਗੀ ਆ, ਪਰ ਆਪਾਂ ਇਹ ਚੀਜ਼ ਦੀ ਗਾਰੰਟੀ ਨਹੀਂ ਲੈਣੀ।
ਠੀਕ ਆ ਵੀਰੇ, ਦੁੱਧ ਕਿੰਨਾ ਬਾਈ?
ਦੁੱਧ ਉਹਦੇ ਥੱਲੇ ਵੀ ਨੌ ਕਿਲੋ।
ਤੇ ਚੋਣ ਚਾਣ ਕਿਵੇਂ ਆ ਵੀਰੇ?
ਵਧੀਆ ਇੱਕ ਨੰਬਰ ਸੀਲ ਪੂਰੀ ਆ, ਭਲਾ ਜਵਾਕ ਖੋਲੀ ਫਿਰਨ ਉਹਦੀ ਕੋਈ।
ਠੀਕ ਆ ਬਈ, ਰੇਟ ਕਿੰਨਾ ਰਹੂਗਾ ਵੀਰੇ?
ਉਹਦਾ ਰੇਟ ਲੈਣ ਦੇਣ ਇਕੱਤੀ ਹਜ਼ਾਰ ਰੁਪਈਆ।
ਐਂ ਕਦੋਂ ਤੀਹ ਕਰਦੇ?
ਚੱਲ ਕੋਈ ਨਹੀਂ ਤੀਹ ਕਰਦੇ ਕੋਈ ਚੱਕਰ।
ਹਾਂ, ਹਜ਼ਾਰ ਤਾਂ ਛੱਡ ਦਿਆ ਕਰ ਯਾਰ।
ਹਾਂ ਹਾਂ ਤੀਹ ਕਰ।
ਹਾਂ, ਤੇ ਤੋਰ ਦਈਏ ਵੀਰੇ ਉਹਨੂੰ?
ਹਾਂ ਉਹਨੂੰ ਤੋਰ ਦਿੰਦੇ ਤਾਂ ਕੋਈ ਚੱਕਰ ਨਹੀਂ ਆ ਮੱਝ ਤਾਂ।
ਖੋਲ ਦੇ ਵੀਰੇ, ਖੋਲ ਦੇ। ਲੈ ਵੀ ਸੂਆ ਇਹ ਤੀਜਾ ਹੀ ਬਈ,
ਹਾਂ ਇਹ ਤੀਜਾ ਸੂਆ ਹੀ ਮੱਝ ਆ, ਤੀਜਾ ਹੀ ਆ ਗਾਂ।
ਤੀਜਾ ਸਮਝ ਲਾ ਦੂਜਾ ਸਮਝ ਲਾ ਨਾ, ਤੈਨੂੰ ਤਾਂ ਪਤਾ ਨਹੀਂ, ਤੂੰ ਤਾਂ ਲਿਆਂਦੀ ਆ।
ਹਾਂ ਹਾਂ
ਤੀਜਾ ਲਾ ਲਓ ਬਾਈ, ਦੂਜਾ ਲਾ ਲਓ, ਇੱਕ ਪਹਿਲਾ ਲਾ ਲਓ, ਤੁਹਾਡੇ ਤੇ ਡਿਪੈਂਡ ਆ ਭਰਾਵੋ, ਆਪਦੀ ਆਈਡੀਆ ਲਾ ਲਿਆ ਜੇ, ਕਿਉਂਕਿ ਝੂਠ ਮਾਰਨ ਵਾਲਾ ਇਹ ਬੰਦਾ ਨਹੀਂਗਾ। ਲੈ ਵੀ ਮਿੱਤਰੋ ਗਾਂ ਵੇਖ ਸਕਦੇ, ਲੇਵੇ ਭਾਂਡੇ ਵਾਲੀ ਹੈ, ਚੰਗੀ ਟਿਕਾਣੇ ਦੀ, ਓਕੇ ਦੀ ਰਿਪੋਰਟ ਆ ਜਮਾਂ ਕਰਮਾਂ ਵਾਲੀ। ਹੂੰ, ਥਣ ਥੁਣ ਚੰਗਾ ਲੱਗਾ ਹਨਾ ਧੀਰੇ ਬਾਈ?
ਹਾਂ ਵਧੀਆ ਚਵਾਈ ਇੱਕ ਨੰਬਰ ਆ। ਹਾਂ ਧਾਰ ਬਹੁਤ ਪੋਲੀ।
ਠੀਕ ਆ ਵੀਰੇ, ਇਹ ਤੀਹ ਹਜ਼ਾਰ ਦੀ ਦੇ ਦਿਆਂਗੇ ਨਾ?
ਹਾਂਜੀ ਹਾਂ ਤੀਹ ਦੀ।
ਤੀਹ ਦੀ ਆਖਿਆ ਨਾ? ਤੇ ਦੂਜੀ ਵੀਰੇ ਤਿੰਨ ਚਾਰ ਤਿੰਨ ਨੰਬਰ ਵਾਲੀ?
ਉਹ ਬਸ ਸੂਣ ਵਾਲੀ ਆ, ਦਿਨ ਉਹਦੇ ਪੂਰੇ ਆ।
ਅੱਛਾ, ਸੂਣ ਵਾਲੀ ਆ,
ਹਾਂ ਬਸ ਦਿਹਾੜੀ ਲੈ ਜੇ ਡੰਗ, ਬਸ ਸੂਣ ਨੂੰ ਤਿਆਰ ਹੀ ਆ।
ਸੀਲ ਆ ਵੀਰੇ ਉਂਝ ਵੀ?
ਪੂਰੀ ਸੀਲ ਆ ਉਹ ਵੀ।
ਉਹਦਾ ਦੁੱਧ ਦਾ ਰਿਕਾਰਡ ਕੀ ਦੱਸਿਆ ਮਾਲਕਾਂ ਨੇ?
ਉਹਦਾ ਮਤਲਬ ਸੋਲਾਂ ਕਿੱਲੋ ਦਾ ਦੱਸਿਆ।
ਸੋਲਾਂ ਕਿਲੋ ਦਾ।
ਹਾਂ ਸੋਲਾਂ।
ਅੱਛਾ, ਕੀ ਰੇਟ ਰਹੂਗਾ ਤੇਰੇ ਬਾਈ?
ਉਹਦਾ ਲੈਣ ਦੇਣ ਬਾਹਠ ਹਜ਼ਾਰ।
ਕੱਢੀ ਬਾਹਰ ਨੂੰ ਤੋਰੀ ਵੀਰੇ, ਖੋਲੀ ਮਾੜਾ। ਲੈ ਵੀ ਮਿੱਤਰੋ ਬਾਹਠ ਹਜ਼ਾਰ ਦੇ ਵਿੱਚ ਇਹ ਗਾਂ ਮਿਲੂਗੀ, ਸੂਣ ਵਾਲੀ ਆ, ਕਰਮਾਂ ਵਾਲੀ, ਥਣ ਤੁਹਾਨੂੰ ਚੰਗਾ ਲੱਗਾ, ਸੋਲਾਂ ਕਿਲੋ ਦੁੱਧ ਦਾ ਰਿਕਾਰਡ ਦੱਸਿਆ ਇਹਦਾ ਮਾਲਕਾਂ ਨੇ। ਠੀਕ ਹੈ। ਹੂੰ, ਹੂੰ, ਦੇਖ ਸਕਦੇ ਆ ਬਈ। ਹੂੰ, ਚੰਗੀ ਆ ਬਈ, ਜਿੰਨੀ ਹੈਗੀ ਆ ਠੀਕ ਆ ਬਈ। ਹੂੰ ਹੂੰ ਓਕੇ ਦੀ ਰਿਪੋਰਟ ਆ, ਹਰ ਪਾਸੇ ਤੋਂ ਵੇਖ ਤੋਂ ਵੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਹੂੰ, ਤੇ ਥਣ ਥੁਣ ਦੀ ਵੀ ਦਿਖਾ ਦੀ ਨੇੜੇ ਤੋਂ। ਲਾਲ ਡੱਬੀ ਐਰ ਸ਼ਹਿਰ ਜਿਹਾ ਪੱਖ ਪੈਂਦੀ ਆ ਹਨਾ ਵੀਰੇ?
ਹਾਂ, ਬਹੁਤ ਵਧੀਆ। ਹਾਂ, ਥੋੜਾ ਜਿਹਾ, ਹਾਂ, ਉਹਦੇ ਚ ਹੈਗਾ।
ਹਾਂ, ਮਤਲਬ ਸੌ ਦੇ ਵਿੱਚੋਂ ਸੱਠ ਪਰਸੈਂਟ ਜਾਂਦੀ ਆ ਉਧਰ ਨੂੰ।
ਹਾਂ ਹਾਂ, ਉਧਰ ਨੂੰ ਹੈਗਾ।
ਹੂੰ, ਅੱਛਾ ਵੀਰੇ, ਨੰਬਰ ਕਿੰਨਾ ਆਇਆ ਤੇਰੇ ਬਈ?
ਪਚੱਤਰ ਦੋ ਅਠਾਨਵੇਂ ਸਤਾਰਾਂ ਚਾਰ ਉਣੰਜਾ।
ਹੂੰ ਇੱਕ ਵਾਰੀ ਹੋਰ ਆਉਣ।
ਪਚੱਤਰ ਦੋ ਅਠਾਨਵੇਂ ਸਤਾਰਾਂ ਚਾਰ ਉਣੰਜਾ।
ਹੂੰ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ ਵੀਰੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ।